ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਪਹੁੰਚੇ ਹੋ ਗੁਰਦੁਆਰਾ ਪਾਤਸ਼ਾਹੀ ਨੌਵੇਂ ਰੋਹਟਾ ਸਾਹਿਬ ਵਿਖੇ, ਇਹ ਕੀ ਕਹਿਣਾ ਚਾਹੁੰਦੇ ਹੋ ਮਹਾਰਾਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਰਤਨ ਬਾਬਾ ਹਰਬੰਸ ਸਿੰਘ ਕਾਰ ਸੇਵਾ ਦਿੱਲੀ ਵਾਲੀ ਸੰਸਥਾ ਵੱਲੋਂ ਜੋ ਪੰਜਾਬ 'ਚ ਹੜ੍ਹ ਆਏ ਸੀਗੇ, ਉਸ ਮੁਤਲਕ ਅਸੀਂ ਇੱਕ ਨਵਾਂ ਅਭਿਆਨ ਸ਼ੁਰੂ ਕੀਤਾ ਸੀ ਵੀ ਜਿਹੜੇ ਸਿੰਘਾਂ ਦੀ ਜ਼ਮੀਨਾਂ 'ਤੇ ਫਸਲ ਖਤਮ ਹੋਈ ਹੈ, ਉਹਨਾਂ ਦਾ ਕਣਕ ਦੀ ਬਿਜਾਈ ਕਾਰ ਸੇਵਾ ਸੰਸਥਾ ਵੱਲੋਂ ਸੰਗਤ ਦੇ ਸਹਿਯੋਗ ਨਾਲ ਕਰਕੇ ਦੇਵਾਂਗੇ। ਉਸ ਅਧੀਨ ਵਿੱਚ ਅਸੀਂ ਪੰਜ ਹਜ਼ਾਰ ਛੇ ਹਜ਼ਾਰ ਏਕੜ ਦਾ ਖਾਦ, ਬੀਜ ਤੇ ਡੀਜ਼ਲ ਦਾ ਬਿਜਾਈ ਕਰਕੇ ਅਜਨਾਲਾ ਇਸ ਖੇਤਰ 'ਚ, ਰਮਦਾਸ ਏਕੜ 'ਚ, ਗੁਰਦਾਸਪੁਰ ਦੇ ਏਕੜ 'ਚ ਇਹ ਪੂਰਾ ਟੀਚਾ ਪੂਰਾ ਕਰ ਚੁੱਕੇ ਹਾਂ। ਹੁਣ ਉਸ ਤੋਂ ਅੱਗੇ ਵੀ ਅਸੀਂ ਤਰਨਤਾਰਨ ਸਾਹਿਬ ਦੇ ਅੱਗੇ ਇਲਾਕੇ 'ਚ ਵੀ ਜੋ ਜ਼ਮੀਨਾਂ 'ਚ ਮਿੱਟੀ ਆਈ ਉਹਨੂੰ ਪੱਧਰੀ ਕਰਕੇ ਉੱਥੇ ਵੀ ਬਿਜਾਈ ਕਰਾਂਗੇ।
ਬਾਬਾ ਜੀ, ਹੜ੍ਹ ਪੀੜਤ ਇਲਾਕਿਆਂ ਵਾਸਤੇ ਸ- ਦੇਸ਼ ਵਿਦੇਸ਼ ਵਿੱਚ ਸੰਗਤਾਂ ਵੱਲੋਂ ਵੱਡੇ ਉਪਰਾਲੇ ਕੀਤੇ ਗਏ। ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਵੀ ਵੱਡਾ ਉਪਰਾਲਾ ਕੀਤਾ ਗਿਆ, ਕਿਵੇਂ ਦੇਖਦੇ ਹੋ ਤੁਸੀਂ?
ਇਹ ਜੋ ਵੀ ਹੈ, ਪੰਜਾਬ ਸਾਡਾ ਪੇਕਾ ਘਰ ਹੈ। ਅੱਜ ਤੱਕ ਜਿਹਦੇ ਵੀ ਬਾਹਰ ਕਿਤੇ ਸਿੱਖਾਂ ਦੇ ਜਾਂ ਕਿਸੇ ਦੇ ਵੀ ਕੋਈ ਆਫਤ ਆਈ ਹੈ, ਪੰਜਾਬ ਨੇ ਅੱਗੇ ਹੋ ਕੇ ਸਹਾਇਤਾ ਕੀਤੀ ਹੈ। ਅੱਜ ਸਾਡੇ ਪੰਜਾਬ ਦੇ ਵੀ ਸਮਾਜ ਤੇ ਇਸ ਲਈ ਸਾਡਾ ਅਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪੰਜਾਬ ਦੇ ਭਰਾਵਾਂ ਦੀ ਬਾਂਹ ਫੜੀਏ। ਉਸ ਮਦਦ 'ਚ ਸਾਡੇ ਜਿੰਨੇ ਵੀ ਪੰਜਾਬ ਤੋਂ ਬਾਹਰ ਦੇ ਇਲਾਕੇ ਖਾਸੇ ਵਸਦੇ ਨੇ, ਹਰਿਆਣਾ, ਪੰਜਾਬ, ਯੂਪੀ, ਉਹਨਾਂ ਸੰਗਤਾਂ ਨੇ ਦਿਲ ਖੋਲ੍ਹ ਕੇ ਸਹਿਯੋਗ ਕੀਤਾ ਤੇ ਆਪਣੇ ਭਰਾਵਾਂ ਦੀ ਮਦਦ ਕੀਤੀ ਹੈ।
ਬਾਬਾ ਜੀ, ਤੁਹਾਡੇ ਵੱਲੋਂ ਜੋ ਬਿਜਾਈ ਦਾ ਅ, ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਕੀ ਕੀ ਅ, ਚੀਜ਼ਾਂ ਦੀ ਮਦਦ ਕੀਤੀ ਗਈ ਹੈ?
ਅਸੀਂ ਖਾਦ, ਬੀਜ, ਡੀਜ਼ਲ ਦਿੱਤਾ ਹੈ। ਜਿਨ੍ਹਾਂ ਸਿੰਘਾਂ ਕੋਲ ਆਪਣੇ ਟਰੈਕਟਰ ਹੈਗੇ ਨੇ, ਉਹ ਆਪਣੇ ਟਰੈਕਟਰ ਉਹਨਾਂ ਨੂੰ ਡੀਜ਼ਲ ਦਿੱਤਾ ਹੈ। ਜਿਨ੍ਹਾਂ ਕੋਲ ਟਰੈਕਟਰ ਨਹੀਂ ਸੀਗੇ, ਅਸੀਂ ਆਪਣੇ ਟਰੈਕਟਰਾਂ ਨਾਲ ਉਹ ਟਰੈਕਟਰਾਂ ਉਹਨੇ ਬਿਜਾਈ ਵੀ ਕੀਤੀ ਹੈ। ਉਹਨਾਂ ਨੂੰ ਖਾਦ, ਬੀਜ ਆਪਣੇ ਲਾ ਕੇ ਉਹਨਾਂ ਨੂੰ ਬਿਜਾਈ ਕੀਤੀ ਹੈ।
ਅ, ਬਾਬਾ ਜੀ, ਕਿਹੜੇ ਕਿਹੜੇ ਏਰੀਏ 'ਚ ਤੁਸੀਂ ਇਹ ਉਪਰਾਲਾ ਕੀਤਾ?
ਇਹ ਸਾਰਾ ਏਰੀਆ ਜੋ ਦਰਿਆ ਦੇ ਨਾਲ ਨਾਲ ਹੈ, ਰਮਦਾਸ ਦਾ ਏਰੀਆ, ਅਜਨਾਲੇ ਦਾ ਏਰੀਆ, ਤਰਨਤਾਰਨ, ਗੁਰਦਾਸਪੁਰ ਦਾ ਏਰੀਆ, ਜੋ ਦਰਿਆਵਾਂ ਦੇ ਨਾਲ ਉਹਨਾਂ ਦਾ ਕੀਤੀ ਸਾਰੀ।
ਅ, ਕਿੰਨੀ ਕੁ ਬਿਜਾਈ ਹੋ ਚੁੱਕੀ ਹੈ ਉੱਥੇ ਮਹਾਰਾਜ?
ਅੰਦਾਜ਼ਾ ਤਕਰੀਬਨ ਛੇ ਹਜ਼ਾਰ ਏਕੜ ਦਾ ਅਸੀਂ।
ਦਾ ਟੀਚਾ ਤਿੰਨ ਹਜ਼ਾਰ ਏਕੜ ਦਾ ਸੀ, ਪਰ ਸੰਗਤਾਂ ਦੇ ਸਹਿਯੋਗ ਨਾਲ ਤੇ ਲੋਕਾਂ ਦੀ ਮੰਗ ਅਨੁਸਾਰ ਅਸੀਂ ਹੁਣ ਤੱਕ ਅਸੀਂ ਛੇ ਹਜ਼ਾਰ ਏਕੜ ਦੀ ਬਿਜਾਈ ਕਰ ਚੁੱਕੇ ਹਾਂ।
ਇਸ ਤੋਂ ਇਲਾਵਾ ਹੋਰ ਕੀ ਉਪਰਾਲੇ ਕੀਤੇ ਜਾਂਦੇ ਨੇ ਜੀ?
ਉਸ ਤੋਂ ਪਹਿਲਾਂ ਜੋ ਪਾਣੀ ਆਇਆ ਸੀ, ਉਹ ਵੀ ਜੋ ਘਰ ਦੀ ਜ਼ਰੂਰਤਮੰਦ ਜੋ ਜੋ ਚੀਜ਼ਾਂ ਸੀ ਉਹ ਵੰਡੀਆਂ ਸੀਗੀ। ਉਸ ਦੇ ਬਾਅਦ ਅਸੀਂ ਇਹ ਉਪਰਾਲਾ ਕੀਤਾ। ਹੁਣ ਸੰਗਤਾਂ ਦੀ ਮੰਗ ਹੋ ਰਹੀ ਹੈ, ਹੁਣ ਤਰਨਤਾਰਨ ਦੇ ਅੱਗੇ ਇਲਾਕੇ 'ਚ ਖੇਤਾਂ 'ਚ ਰੇਤਾ ਆਇਆ ਹੈ, ਉਹ ਆਪਣੇ ਟਰੈਕਟਰ ਸਾਰੇ ਉੱਥੇ ਗਏ ਨੇ, ਉਹ ਰੇਤਾ ਪਰ ਚੁੱਕ ਕੇ ਉਹਨਾਂ ਦੀ ਵੀ ਬਿਜਾਈ ਕਰਾਂਗੇ। ਜਿਵੇਂ ਉਹ ਸੰਗਤ ਦੀ ਮੰਗ ਆਉਂਦੀ ਹੈ ਉਸ ਦਾ ਕੰਮ ਚੱਲਦਾ। ਪਰ ਇਹ ਵੀ ਗੱਲ ਹੈ ਕਿ ਹਰਿਆਣਾ, ਪੰਜਾਬ, ਯੂਪੀ, ਉੱਤਰਾਖੰਡ ਦੀ ਸੰਗਤ ਬਹੁਤ ਹੀ ਸਹਿਯੋਗ ਕਰ ਰਹੀ ਹੈ, ਬਹੁਤ ਹੀ ਦਾਨ ਦਕਸ਼ਨਾ ਦੇ ਰਹੀ ਹੈ, ਬਹੁਤ ਹੀ ਮਾਇਆ ਦੇ ਰਹੀ ਹੈ, ਤਾਂ ਕਿ ਅਸੀਂ ਆਪਣੇ ਪੰਜਾਬ ਦੇ ਭਰਾਵਾਂ ਦੀ ਨਾਲ ਖੜ ਸਕੀਏ ਤੇ ਉਹਨਾਂ ਔਖੇ ਟਾਈਮ 'ਚ ਸਾਥ ਦੇ ਸਕੀਏ।
ਮੇਰੇ ਸਾਹਿਬ, ਅਹ, ਬਾਬਾ ਜੀ ਕਾਰ ਸੇਵਾ ਵਾਲੇ ਪਹੁੰਚੇ ਨੇ ਦਿੱਲੀ, ਬਾਬਾ ਸੁਰਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਂਪੁਰਸ਼ ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਭਿੰਦਰ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਤੇ ਹੋਰ ਮਹਾਂਪੁਰਸ਼ਾਂ ਵੱਲੋਂ ਜਿੱਥੇ ਗੁਰੂ ਸਾਹਿਬਾਨਾਂ ਦੇ ਗੁਰੂ ਘਰ ਬਣਾਏ ਜਾ ਰਹੇ ਹਨ, ਉੱਥੇ ਆਪਣੇ ਅੰਨਦਾਤੇ ਵਾਸਤੇ ਜੋ ਪੰਜਾਬ ਤੇ ਮੁਸੀਬਤ ਆਈ, ਹੜ੍ਹ ਆਏ, ਉਹਨਾਂ ਨੂੰ ਸੰਗਤਾਂ ਦੀ ਮੰਗ ਨੂੰ ਮੁੱਖ ਰੱਖ ਕੇ ਉੱਥੇ ਪਹਿਲਾਂ ਜ਼ਮੀਨ ਪੱਧਰ ਕਰੀ ਤੇ ਹੁਣ ਬਿਜਾਈ ਆਪਣੇ ਟਰੈਕਟਰਾਂ, ਆਪਣੇ ਸੰਦਾਂ ਨਾਲ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਕਰਾ ਰਹੇ।
ਹਾਂਜੀ ਮੈਨੇਜਰ ਸਾਹਿਬ।
ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਜਿੱਥੇ ਗੁਰੂ ਸਾਹਿਬਾਨਾਂ ਦੇ ਸੁੰਦਰ ਮਹਿਲ ਬਣਾਏ ਜਾਂਦੇ ਹਨ ਹਨਾ ਤੇ ਸਕੂਲ, ਤੇ ਉਹਨਾਂ ਵੱਲੋਂ ਇਹ ਨਿਵੇਕਲਾ ਐਤਕੀ ਉਪਰਾਲਾ ਕੀਤਾ ਜੋ ਕਿਸਾਨ, ਜੋ ਅੰਨਦਾਤਾ ਸਾਡਾ ਨਾ, ਉਹਦੀ ਜੋ ਜ਼ਮੀਨ ਦੇ ਵਿੱਚ ਹੜ੍ਹਾਂ ਕਾਰਨ ਤਬਾਹੀ ਹੋਈ, ਪਹਿਲਾਂ ਖੇਤ ਪੱਧਰ ਕੀਤੇ, ਫਿਰ ਕਣਕ ਦੀ ਬਿਜਾਈ, ਬੀ ਵੀ ਆਪਦੇ ਕੋਲੋਂ ਡੀਏਪੀ ਤੇ ਡੀਜ਼ਲ ਪਾ ਕੇ ਹਨਾ, ਇਹ ਸਾਰੀ ਸੰਗਤ ਦਾ ਤਕਰੀਬਨ ਛੇ ਹਜ਼ਾਰ ਏਕੜ ਜ਼ਮੀਨ ਇਹਨਾਂ ਵੱਲੋਂ ਬਿਜਾਈ ਕੀਤੀ ਗਈ। ਇਸ ਗੱਲ ਦੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਇਹ ਹੋਰ ਵੀ, ਕਿਉਂਕਿ ਜਿੱਥੇ ਗੁਰੂ ਘਰਾਂ ਦੇ ਕੰਮ ਹਨ ਉੱਥੇ ਇਹ ਸੇਵਾਵਾਂ ਵੀ ਬਹੁਤ ਜ਼ਰੂਰੀ ਹਨ, ਕਿਉਂਕਿ ਇਹਨਾਂ ਦੇ ਨਾਲ ਹੀ ਸਾਰਾ ਕੁਝ ਚੱਲਦਾ, ਕਿਸਾਨਾਂ ਦੇ ਨਾਲ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਇਹ ਨਿਵੇਕਲਾ ਕੰਮ ਕੀਤਾ।
ਰਤਨ ਬਾਬਾ ਹਰਬੰਸ ਸਿੰਘ ਕਾਰ ਸੇਵਾ ਦਿੱਲੀ ਵਾਲਾ ਵੱਲੋਂ, ਸੰਸਥਾ ਵੱਲੋਂ ਜੋ ਵੀ ਸੇਵਾ ਕੀਤੀ ਜਾਂਦੀ ਹੈ ਉਹ ਬਹੁਤ ਸ਼ਲਾਘਾਯੋਗ ਹੈ। ਉਹ ਪਹਿਲ ਕਦਮੀ ਨਾਲ ਜੋ ਕਣਕ, ਬੀਜ ਅਤੇ ਖਾਦ, ਡੀਜ਼ਲ ਦੇ ਕੇ ਲੋਕਾਂ ਦੀ ਸੇਵਾ ਕੀਤੀ ਹੈ, ਇਹ ਜ਼ਿਮੀਂਦਾਰਾਂ ਵਾਸਤੇ ਬਹੁਤ ਵੱਡੀ ਉਹ ਆ। ਬਾਕੀ ਲੋਕ ਰਸਦ ਤਾਂ ਬਹੁਤ ਲੈ ਗਏ ਨੇ, ਇਹ ਨਿਵੇਕਲਾ ਕੰਮ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਹੈ।
ਕਿੰਨੀ ਕੁ ਬਿਜਾਈ ਕੀਤੀ ਗਈ ਹੈ ਜੀ ਉੱਥੇ?
ਲਗਭਗ ਛੇ ਹਜ਼ਾਰ ਏਕੜ ਦੇ ਲਗਭਗ ਪੂਰੀ ਹੋ ਚੁੱਕੀ ਹੈ ਤੇ ਬਾਕੀ ਅਜੇ ਵੀ ਕੰਮ ਜਾਰੀ ਹੈ।